ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Granth Sahib ji ਦੇ ਅੰਗ 1200 ਤੇ ਦਰਜ "ਕਾਹੇ ਪੂਤ ਝਗੜਤ ਹੋ ਸੰਗ ਬਾਪ", ਇਹ ਸ਼ਬਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਉਦੋਂ ਉਚਾਰਨ ਕੀਤਾ ਸੀ, ਜਦੋਂ ਗੁਰੂ ਰਾਮਦਾਸ ਜੀ ਨੇ ਆਪਣੇ ਛੋਟੇ ਸਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦਾ ਵਾਰਿਸ ਬਣਾ ਦਿੱਤਾ ਸੀ। ਉਸ ਵਕਤ ਗੁਰੂ ਜੀ ਦੇ ਵੱਡੇ ਸਪੁੱਤਰ ਬਾਬਾ ਪ੍ਰਿਥੀ ਚੰਦ ਨੇ ਇਸ ਦਾ ਬਹੁਤ ਵਿਰੋਧ ਕੀਤਾ। ਪਿਤਾ ਗੁਰੂ ਰਾਮਦਾਸ ਜੀ ਨੂੰ ਬਹੁਤ ਬੁਰਾ ਭਲਾ ਕਿਹਾ, ਝਗੜਾ ਕੀਤਾ ਅਤੇ ਪ੍ਰਿਥੀ ਚੰਦ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ। ਗੁਰੂ ਰਾਮਦਾਸ ਜੀ ਦੇ ਤਿੰਨ ਸਪੁੱਤਰ ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਅਤੇ ਗੁਰੂ ਅਰਜਨ ਦੇਵ ਜੀ ਸਨ। ਪ੍ਰਿਥੀ ਚੰਦ ਗੁਰੂ ਘਰ ਦੇ ਲੈਣ ਦੇਣ ਅਤੇ ਦੇਖ ਰੇਖ ਦਾ ਸਾਰਾ ਕੰਮ ਸੰਭਾਲਦਾ ਸੀ, ਜਿਸ ਪਿੱਛੇ ਉਸ ਨੂੰ ਗੁਰਗੱਦੀ ਦਾ ਲਾਲਚ ਸੀ। ਉਸ ਨੂੰ ਪੂਰਾ ਯਕੀਨ ਸੀ ਕਿ ਗੁਰਗੱਦੀ ਉਸੇ ਨੂੰ ਹੀ ਮਿਲੇਗੀ। ਪ੍ਰਿਥੀ ਚੰਦ ਨੂੰ ਦੁਨਿਆਵੀ ਮੋਹ ਅਤੇ ਪੈਸੇ ਦਾ ਮੋਹ ਸੀ। ਉਹ ਸਾਰੇ ਕੰਮ ਮੋਹ ਵਸ਼ ਹੋ ਕੇ ਕਰਿਆ ਕਰਦਾ ਸੀ। ਬਾਬਾ ਮਹਾਦੇਵ ਦੁਨਿਆਵੀ ਗੱਲਾਂ ਤੋਂ ਉਪਰਾਮ ਰਹਿ ਕੇ ਸੰਨਿਆਸੀ ਵਾਲਾ ਜੀਵਨ ਬਤੀਤ ਕਰਦੇ ਸਨ। ਗੁਰੂ ਅਰਜਨ ਦੇਵ ਜੀ ਬਿਨਾਂ ਮੋਹ ਮਾਇਆ ਤੇ ਲਾਲਚ ਦੇ ਗੁਰੂ ਰਾਮਦਾਸ ਜੀ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਅਰਜਨ ਦੇਵ ਜੀ ਦੀ ਸੇਵਾ ਭਾਵਨਾ ਅਤੇ ਆਗਿਆ ਪਾਲਨ ਦੀ ਭਾਵਨਾ ਸਦਕਾ ਹੀ ਗੁਰੂ ਜੀ ਨੇ ਉਹਨਾਂ ਨੂੰ ਗੁਰਗੱਦੀ ਬਖਸ਼ਿਸ਼ ਕੀਤੀ ਸੀ। ਜਦੋਂ ਪ੍ਰਿਥੀ ਚੰਦ ਇਸ ਦੇ ਵਿਰੋਧ ਵਿੱਚ ਗੁਰੂ ਰਾਮਦਾਸ ਜੀ ਦੇ ਨਾਲ ਝਗੜਾ ਕਰਦਾ ਹੈ, ਤਾਂ ਗੁਰੂ ਜੀ ਸ਼ਾਂਤ ਰਹਿੰਦੇ ਹਨ ਅਤੇ ਉਸ ਨੂੰ ਸਮਝਾਉਂਦਿਆਂ ਹੋਇਆਂ ਇਸ ਸ਼ਬਦ ਦਾ ਉਚਾਰਨ ਕਰਦੇ ਹਨ, "ਕਾਹੇ ਪੂਤ ਝਗੜਤ ਹੋ ਸੰਗ ਬਾਪ।" ਪੁੱਤਰ, ਤੂੰ ਆਪਣੇ ਪਿਤਾ ਦੇ ਨਾਲ ਕਿਉਂ ਝਗੜਾ ਕਰ ਰਿਹਾ ਹੈ? ਤਖਤ ਭਏ ਤਖਤੇ ਕੀ ਲਾਇਕ। ਗੁਰਗੱਦੀ ਤਾਂ ਧੁਰੋਂ ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਮਿਲਦੀ ਹੈ। ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗੜਤ ਪਾਪ। ਜਿਸ ਨੇ ਤੈਨੂੰ ਜਨਮ ਦਿੱਤਾ, ਵੱਡਾ ਕੀਤਾ, ਪਾਲਿਆ, ਪੋਸਿਆ, ਉਸ ਪਿਤਾ ਦੇ ਨਾਲ ਝਗੜਨਾ ਪਾਪ ਹੈ। ਜਿਸ ਤਨ ਕਾ ਤੁਮ ਗਰਬ ਕਰਤ ਹੋ, ਸੋ ਤਨ ਕਿਸੇ ਨ ਆਪ। ਜਿਸ ਤਨ ਦਾ ਤੂੰ ਅਹੰਕਾਰ ਕਰ ਰਿਹਾ ਹੈ, ਉਸ ਨੇ ਕਿਸੇ ਦਾ ਸਾਥ ਨਹੀਂ ਦਿੱਤਾ। ਅੱਜ ਉਹ ਤੇਰੇ ਕੋਲ ਹੈ, ਕੱਲ੍ਹ ਕਿਸੇ ਹੋਰ ਦੇ ਕੋਲ ਹੋਵੇਗੀ। ਖਿਨ ਮੇ ਛੋੜ ਜਾਏ ਬਿਖਿਆ ਰਸ, ਤਉ ਲਾਗੇ ਪਛਤਾਪ। ਵਿਖਿਆ ਦੇ ਰਸ ਬਹੁਤ ਜਲਦੀ ਸਾਥ ਛੱਡ ਜਾਂਦੇ ਹਨ, ਫਿਰ ਅਸੀਂ ਪਛਤਾਉਂਦੇ ਹਾਂ। ਜੋ ਤੁਮਰੇ ਪ੍ਰਭ ਹੋਤ ਸੁਆਮੀ, ਹਰ ਤਿਨ ਕੇ ਜਾਪੋ ਜਾਪ। ਜੋ ਵੀ ਤੁਹਾਡਾ ਪ੍ਰਭੂ ਹੈ, ਉਸ ਦਾ ਜਾਪ ਕਰਿਆ ਕਰੋ, ਤਾਂ ਕਿ ਤੁਹਾਡਾ ਜਨਮ ਮਰਨ ਕੱਟ ਜਾਵੇ। ਉਪਦੇਸ਼ ਕਰਤ ਨਾਨਕ ਜਨ ਤੁਮਕੋ, ਜੋ ਸੁਨੋ ਤੋ ਜਾਏ ਸੰਤਾਪ। ਗੁਰੂ ਨਾਨਕ ਦੇਵ ਜੀ ਸਾਨੂੰ ਉਪਦੇਸ਼ ਦਿੰਦੇ ਹਨ ਕਿ ਜੋ ਵੀ ਉਸ ਦਾ ਨਾਮ ਲਵੇਗਾ, ਉਸ ਦੇ ਸਾਰੇ ਦੁੱਖ ਸੰਤਾਪ ਦੂਰ ਹੋ ਜਾਣਗੇ। ਇਸ ਸ਼ਬਦ ਰਾਹੀਂ ਗੁਰੂ ਰਾਮਦਾਸ ਜੀ ਸਾਨੂੰ ਇਹੀ ਸੁਨੇਹਾ ਦੇ ਰਹੇ ਹਨ ਕਿ ਜਿਸ ਮਾਤਾ ਪਿਤਾ ਨੇ ਸਾਨੂੰ ਜਨਮ ਦੇ ਕੇ ਪਾਲਿਆ, ਪੋਸਿਆ, ਵੱਡਾ ਕੀਤਾ, ਉਸ ਮਾਤਾ ਪਿਤਾ ਦੇ ਨਾਲ ਪੈਸੇ ਖਾਤਰ ਝਗੜਨਾ ਪਾਪ ਹੈ। ਜੀਵ ਨੂੰ ਧਨ, ਦੌਲਤ, ਅਹੁਦਿਆਂ ਦਾ ਲਾਲਚ ਛੱਡ ਕੇ ਪ੍ਰਭੂ ਨਾਮ ਸਿਮਰਨ ਦੇ ਨਾਲ ਜੁੜਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।